ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਡਾਕਟਰ ਰਵਿੰਦਰ ਸਿੰਘ ਗਰੇਵਾਲ, ਨਿਰਦੇਸ਼ਕ ਪਸਾਰ ਸਿੱਖਿਆ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਬੋਲ ਰਿਹਾ। ਅੱਜ ਮੈਂ ਰੂਬਰੂ ਹੋਇਆ ਸੱਦਾ ਪੱਤਰ ਦੇਣ ਸੱਦਾ ਪੱਤਰ ਦੇਣ ਲਈ ਯੂਨੀਵਰਸਿਟੀ ਵੱਲੋਂ K V K ਬੂਹ, ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਪੈਂਦਾ ਹੈ, ਉੱਥੇ ਨੀਲੀ ਰਾਵੀ ਮੱਝਾਂ ਦੇ ਚੁਆਈ ਮੁਕਾਬਲੇ ਕਰਵਾਏ ਜਾ ਰਹੇ ਹਨ। ਨੀਲੀ ਰਾਵੀ ਮੱਝਾਂ ਜਿਹੜੀਆਂ ਕਿ ਪੰਜਾਬ ਦੀ ਸ਼ਾਨ ਹਨ ਤੇ ਪੰਜਾਬ ਦੇ ਵਿੱਚ ਨਸਲ ਸੁਧਾਰ ਤੇ ਬਹੁਤ ਵੱਡੀ ਪੱਧਰ ਤੇ ਕੰਮ ਹੋ ਰਿਹਾ ਹੈ, ਉਹਨਾਂ ਦੇ ਚੁਆਈ ਮੁਕਾਬਲੇ ਅਸੀਂ ਕਰਵਾ ਰਹੇ ਹਾਂ। ਇਹ ਚੁਆਈ ਮੁਕਾਬਲੇ ਸੋਲਾਂ, ਸਤਾਰਾਂ, ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਕਰਵਾਏ ਜਾਣਗੇ। ਇਹਨਾਂ ਮੁਕਾਬਲਿਆਂ ਦੇ ਵਿੱਚ ਐਂਟਰੀ ਹੈ ਜੋ ਬਾਰਾਂ ਤਰੀਕ ਸ਼ਾਮ ਪੰਜ ਵਜੇ ਤੱਕ ਹੋਵੇਗੀ ਤੇ ਐਂਟਰੀ ਫੀਸ ਆ ਜਿਹੜੀ ਇੱਕ ਹਜ਼ਾਰ ਰੁਪਇਆ ਪ੍ਰਤੀ ਮੱਝ ਹੋਵੇਗੀ। ਇਹਨਾਂ ਮੁਕਾਬਲਿਆਂ ਦੇ ਵਿੱਚ ਦੋ ਕੈਟਾਗਰੀਆਂ ਰੱਖੀਆਂ ਗਈਆਂ ਹਨ, ਇੱਕ ਵੱਡੀਆਂ ਮੱਝਾਂ ਦੀ ਕੈਟਾਗਰੀ ਤੇ ਇੱਕ ਦੋ ਦੰਦ ਝੋਟੀਆਂ ਦੀ ਕੈਟਾਗਰੀ। ਵੱਡੀਆਂ ਮੱਝਾਂ ਦੇ ਵਿੱਚ ਅਸੀਂ ਤਿੰਨ ਇਨਾਮ ਇੱਕ, ਦੋ, ਤਿੰਨ ਤੇ ਤਕਸੀਮ ਕਰਾਂਗੇ ਤੇ ਦੋ ਦੰਦ ਕੱਟੀਆਂ ਦੇ ਵਿੱਚ ਅਸੀਂ ਪੰਜ ਇਨਾਮ ਦੇ ਦੇਣ ਜਾ ਰਹੇ ਹਾਂ। ਤੇ ਇਸ ਮੁਕਾਬਲਿਆਂ ਦੇ ਜਿਹੜਾ ਇਨਾਮ ਵੰਡ ਸਮਾਰੋਹ ਆ, ਉਹ ਅਠਾਰਾਂ ਤਰੀਕ ਨੂੰ ਦਸ ਵਜੇ ਸ਼ੁਰੂ ਹੋਵੇਗਾ ਤੇ ਜਿਹੜੀ ਚੁਆਈ ਦੀ ਰਿਕਾਰਡਿੰਗ ਆ, ਉਹ ਸੋਲਾਂ ਤਰੀਕ ਸ਼ਾਮ ਨੂੰ ਖਾਲੀ ਕਰਕੇ ਸਤਾਰਾਂ ਸਵੇਰੇ, ਸਤਾਰਾਂ ਸ਼ਾਮ ਅਤੇ ਅਠਾਰਾਂ ਸਵੇਰੇ ਤਿੰਨ ਰਿਕਾਰਡਿੰਗ ਹੋਣਗੀਆਂ ਤੇ ਇਹਨਾਂ ਰਿਕਾਰਡਿੰਗ ਦੇ ਆਧਾਰ ਤੇ ਜਿਹੜਾ ਉਹਨਾਂ ਨੂੰ ਇਨਾਮ ਨੇ ਉਹ ਤਕਸੀਮ ਕੀਤੇ ਜਾਣਗੇ। ਤੇ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਗੁਜ਼ਾਰਿਸ਼ ਆ ਕਿ ਇਸ ਚੁਆਈ ਮੁਕਾਬਲੇ ਦੇ ਵਿੱਚ ਵੱਧ ਤੋਂ ਵੱਧ ਆਪਣੀਆਂ ਨੀਲੀ ਰਾਵੀ ਮੱਝਾਂ ਨੂੰ ਲੈ ਕੇ ਬਾਰਾਂ ਤਰੀਕ ਤੱਕ ਰਜਿਸਟ੍ਰੇਸ਼ਨ ਕਰਵਾਓ, ਪਹੁੰਚੋ ਤੇ ਉੱਥੇ ਮੁਕਾਬਲੇ ਦੇ ਵਿੱਚ ਭਾਗ ਲਵੋ। ਅਤੇ ਨਾਲ ਹੀ ਗੁਜ਼ਾਰਿਸ਼ ਆ ਕਿ ਇਨਾਮ ਵੰਡ ਸਮਾਰੋਹ ਜਿਹੜਾ ਕਿ ਅਠਾਰਾਂ ਤਰੀਕ ਨੂੰ ਸਵੇਰੇ ਦਸ ਵਜੇ ਕ੍ਰਿਸ਼ੀ ਵਿਗਿਆਨ ਕੇਂਦਰ ਬੂਹ ਉੱਥੇ ਸ਼ੁਰੂ ਹੋਣ ਜਾ ਰਿਹਾ ਹੈ ਤੇ ਉੱਥੇ ਜ਼ਰੂਰ ਹੁੰਮ ਹੁਮਾ ਕੇ ਪਹੁੰਚੋ ਤੇ ਇਹਨਾਂ ਮੁਕਾਬਲਿਆਂ ਦਾ, ਇਹਨਾਂ ਨਸਲੀ ਮੱਝਾਂ ਦਾ ਜਿਹੜਾ ਉਹ ਆਪਣਾ ਤੁਸੀਂ ਦਰਸ਼ਨ ਕਰੋ ਤੇ ਇਹਨਾਂ ਮੁਕਾਬਲਿਆਂ ਦੇ ਵਿੱਚ ਭਾਗ ਲਵੋ। ਬਹੁਤ ਬਹੁਤ ਧੰਨਵਾਦ। Thank you.